AAPKIAWAJ, समाचार आप तक।
ਭਾਰਤੀ ਪਬਲਿਕ ਸਕੂਲ ਡੇਰਾਬੱਸੀ ਦੇ ਪਿੱਛੇ ਤਿੰਨ ਮੰਜ਼ਿਲ ਬਿਨਾਂ ਨਕਸ਼ੇ ਤੋਂ ਬਿਲਡਿੰਗ ਬਣਾਈ ਜਾ ਰਹੀ ਹੈ। ਸਰਕਾਰ ਨੂੰ ਲੱਗ ਰਿਹਾ ਚੂਨਾ। ਇਸ ਸੰਬੰਧੀ ਜਦੋਂ ਮੀਡੀਆ ਦੇ ਸਕੂਲ ਦੇ ਪ੍ਰਬੰਧਕ ਕਮੇਟੀ ਚਰਨਜੀਤ ਮੋਦੀ ਤੇ ਸਕੂਲ ਦੇ ਪ੍ਰਿੰਸੀਪਲ ਨੀਰੂ ਧੀਮਾਨ ਨੂੰ ਪੁੱਛਿਆ ਗਿਆ ਤਾਂ ਕੈਮਰੇ ਦੇ ਅੱਗੇ ਬੋਲਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਕਵਰੇਜ ਤੋਂ ਵੀ ਰੋਕਿਆ ਗਿਆ। ਇਸ ਦੀ ਜਾਣਕਾਰੀ ਦਿੰਦੇ ਹੋਏ ਬਿਲਡਿੰਗ ਇੰਸਪੈਕਟਰ ਰਮਜ਼ਾਨ ਨੇ ਦੱਸਿਆ ਕਿ ਡੇਰਾਬੱਸੀ ਕਮੇਟੀ ਨੇ ਪਹਿਲੇ ਵੀ ਨੋਟਿਸ ਜਾਰੀ ਕੀਤਾ ਸੀ, ਨੋਟਿਸ ਦਾ ਕੋਈ ਜਵਾਬ ਨਹੀਂ ਦਿੱਤਾ। 2 ਮਹੀਨੇ ਪਹਿਲਾਂ ਫਾਈਲ ਜਮ੍ਹਾਂ ਕਰਵਾਈ ਸੀ, ਕਾਗਜ਼ ਨਾ ਪੂਰੇ ਹੋਣ ਦੇ ਕਾਰਨ ਨਕਸ਼ਾ ਪਾਸ ਨਹੀਂ ਹੋਇਆ। ਇੰਸਪੈਕਟਰ ਨੇ ਦੱਸਿਆ ਕਿ ਇਹਨਾਂ ਨੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਉੱਪਰ ਜੋ ਵੀ ਜੁਰਮਾਨਾ ਬਣਦਾ ਹੈ ਉਹ ਲਿਆ ਜਾਵੇਗਾ। ਇਹ ਦਰਵਾਜ਼ਾ ਨਗਰ ਕੌਂਸਲ ਦੀ ਸਰਕਾਰੀ ਜ਼ਮੀਨ ਵਿੱਚ ਨਾਜਾਇਜ਼ ਤੌਰ ਤੇ ਰੱਖਿਆ ਗਿਆ ਹੈ, ਜਦੋਂ ਕਿ ਸਕੂਲ ਪਿੱਛੇ ਦੀ ਕੋਈ ਰਸਤਾ ਨਹੀਂ ਲੰਘਦਾ। ਇਹ ਰਸਤਾ ਸਰਕਾਰੀ ਜ਼ਮੀਨ ਤੇ ਨਾਜਾਇਜ਼ ਕਬਜ਼ੇ ਦੀ ਨੀਅਤ ਨਾਲ ਰੱਖਿਆ ਹੋਇਆ ਹੈ। ਦੇਖਦੇ ਹਾਂ ਨਗਰ ਕੌਂਸਲ ਡੇਰਾਬੱਸੀ ਦੀ ਅਗਲੀ ਕਾਰਵਾਈ ਕੀ ਕਰਦੇ ਨੇ।
ਬਣਦਾ ਉਹ ਅਸੀਂ ਲਵਾਂਗੇ ਇਹਦੇ।
ਸਰ, ਤੁਸੀਂ ਕਿਹੜੇ ਸਕੂਲ ਚ ਆਏ ਜੀ ਇੱਥੇ?
ਭਾਰਤ ਪਬਲਿਕ ਸਕੂਲ ਹੈ ਜੀ।
ਹਾਂਜੀ।
ਸਰ, ਜੋ ਬਿਲਡਿੰਗ ਬਣ ਰਹੀ ਹੈ ਉਸ ਕੇ ਬਾਰੇ ਕੀ ਕਹਿਣਾ ਚਾਹੁੰਦੇ?
ਸਰ, ਉਹਨਾਂ ਦੀ ਬਿਲਡਿੰਗ ਹੈ ਕਿ ਅਪਲਾਈ ਹੋਈ ਹੋਈ ਹੈ, ਨਕਸ਼ਾ ਪਾਈ ਹੋਇਆ। 2 ਕੁ ਮਹੀਨੇ ਨਾ ਆਈਡੀ 'ਚ ਪ੍ਰੋਬਲਮ ਰਹੀ ਹੈ, ਇਸ ਕਰਕੇ ਥੋੜ੍ਹਾ ਲੇਟ ਹੋ ਗਿਆ ਇਹ। ਤੇ ਜਦੋਂ ਵੀ ਨਕਸ਼ੇ ਜਿਹੜੇ ਇਹਨਾਂ ਦੇ ਡਾਕੂਮੈਂਟ ਘੱਟ ਸੀਗੇ, ਉਹਨਾਂ ਨੇ ਪੂਰੇ ਕਰਾ ਦਿੱਤੇ ਨੇ ਇਹਨਾਂ ਦੀਆਂ। ਹੁਣ ਅਸੀਂ ਫਾਈਲ ਚੈੱਕ ਕਰਕੇ ਪਾਸ ਕਰ ਦਾਂਗੇ। ਜੋ ਵੀ ਇਹਨਾਂ ਦੇ ਜੁਰਮਾਨਾ, ਜਿਹੜੀ ਬਿਲਡਿੰਗ ਬਣ ਗਈ ਆ, ਉਹਦਾ ਅਸੀਂ ਕੰਪੋਜੀਸ਼ਨ ਫੀਸ ਲੈ ਕੇ।
ਤਿੰਨ ਮੰਜ਼ਿਲਾ ਬਿਲਡਿੰਗ ਬਣ ਗਈ ਹੈ, ਤੁਸੀਂ ਕੀ ਨੋਟਿਸ ਵੀ ਕੱਢਿਆ ਸੀ, ਉਸ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੰਪੋਜੀਸ਼ਨ
ਨੋਟਿਸ ਵੀ ਕੱਢਿਆ ਸੀ, ਕੀ ਕਹਿਣਾ?
ਨਹੀਂ, ਮੈਂ ਇਹ ਨਵਾਂ ਆ, ਮੈਨੂੰ ਇਹਦੇ ਬਾਰੇ ਇੰਨਾ ਨੌਲੇਜ ਨਹੀਂ ਹੈ ਕਿ ਦੱਸਾਂਗੇ। ਬਾਕੀ ਜੋ ਵੀ ਹੋਊਗਾ ਪ੍ਰੋਸੀਜਰ ਸਰਕਾਰ ਦੀਆਂ ਹਦਾਇਤਾਂ ਅਨੁਸਾਰ, ਜੋ ਵੀ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਬਣਦੀ ਕਾਰਵਾਈ ਹੋਊਗੀ, ਉਹਨਾਂ ਤੇ ਕਰੀ ਜਾਏਗੀ।
ਅਗਲੀ ਕਾਰਵਾਈ ਕੀ ਹੋਊਗੀ?
ਨਹੀਂ, ਇਹ ਤਾਂ ਕਹਿ ਰਹੇ ਨੇ ਵੀ ਅਸੀਂ ਪੁਰਾਣੀ ਬਿਲਡਿੰਗ ਨੂੰ ਰੈਨੋਵੇਸ਼ਨ ਕੀਤਾ ਹੈ।
ਨਹੀਂ, ਨਕਸ਼ਾ ਪਾਈ ਹੋਇਆ ਇਹਨਾਂ ਦਾ।
ਨਹੀਂ ਸਰ, ਇਹ ਕਹਿ ਰਹੇ ਵੀ ਆਪਾਂ ਜਿਹੜੀ ਸਾਡੀ ਪੁਰਾਣੀ ਬਿਲਡਿੰਗ ਆਪਾਂ ਉਹਨਾਂ ਨੂੰ ਰੈਨੋਵੇਸ਼ਨ ਕੀਤਾ ਹੈ।
ਰੈਨੋਵੇਸ਼ਨ ਵੀ ਕੀਤਾ ਹੋਵੇ ਤਾਂ ਵੀ ਨਕਸ਼ਾ ਅਪਲਾਈ ਤਾਂ ਹੁੰਦਾ ਹੀ ਹੈ, ਨਕਸ਼ਾ ਪਾਸ ਹੁੰਦਾ ਹੈ। ਨਕਸ਼ਾ ਪਾਸ ਹੋਊਗਾ ਇਹਨਾਂ ਦਾ, ਜੋ ਵੀ ਇਹਨਾਂ ਡਾਕੂਮੈਂਟ।
ਨਹੀਂ, ਨਕਸ਼ਾ ਪਾਸ ਹੋਣੇ ਤੋਂ ਪਹਿਲੇ ਬਣ ਜਾਂਦੀ ਹੈ ਜੀ ਬਿਲਡਿੰਗ?
ਨਹੀਂ ਬਣਦੀ, ਨਹੀਂ ਬਣਨੀ। ਫਿਰ ਉਹ ਜੋ ਬਣ ਗਿਆ ਉਹਦੇ ਅਸੀਂ ਕੰਪਨੀ ਦੇ ਲਵਾਂਗੇ ਨਾ, ਕੰਪਨੀ ਫੀਸ ਲੈ ਕੇ ਪਾਸ ਕਰਾਂਗੇ, ਨਹੀਂ ਇਸ ਤਰ੍ਹਾਂ ਨਹੀਂ ਪਾਸ ਕਰਾਂਗੇ।